ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮਿਲਦੇ ਹਾਂ ਦੂਸਰੇ ਭਾਗ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦਾ ਕਿਵੇਂ ਖਾਤਮਾ ਹੋਇਆ ਜਾਂ ਡੋਗਰਿਆਂ ਨੇ ਇੱਕ ਇੱਕ ਕਰਕੇ ਕਿਵੇਂ ਖਾਲਸਾ ਰਾਜ ਦੇ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਗੱਦੀ ਤੇ ਬੈਠਣ ਵਾਲੇ ਸੀ ਜਾਂ ਉਸ ਪਰਿਵਾਰ ਦਾ ਹਿੱਸਾ ਸੀ, ਉਹਨਾਂ ਨੂੰ ਕਿਵੇਂ ਇੱਕ ਇੱਕ ਕਰਕੇ ਖਤਮ ਕਰ ਦਿੱਤਾ ਗਿਆ। ਜਿਵੇਂ ਆਪਾਂ ਹੁਣ ਪਹਿਲਾਂ ਗੱਲ ਕੀਤੀ ਆ, ਪਹਿਲੀ ਸਟੋਰੀ ਤੁਸੀਂ ਸੁਣੀ ਹੋਊਗੀ, ਉਹਦੇ 'ਚ ਮੈਂ ਦੱਸਿਆ ਸੀਗਾ ਵੀ ਕਿਵੇਂ ਕੰਵਰ ਨੌ ਨਿਹਾਲ ਸਿੰਘ ਨੂੰ ਜਦੋਂ ਉਹ ਛੱਜੇ 'ਚੋਂ ਲੰਘਣ ਲੱਗਦਾ, ਉਹ ਛੱਜੇ ਨੂੰ ਬਰੂਦ ਨਾਲ ਉਡਾ ਦਿੱਤਾ ਜਾਂਦਾ। ਤੁਸੀਂ ਸਾਰਿਆਂ ਨੇ ਪਿਛਲੀ ਵੀਡੀਓ 'ਚ ਦੇਖਿਆ ਹੋਵੇਗਾ। ਹੁਣ ਉਸ ਤੋਂ ਬਾਅਦ ਕੰਵਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਤੁਹਾਨੂੰ ਪਤਾ ਕਿਸੇ ਨਾ ਕਿਸੇ ਨੇ ਤਾਂ ਗੱਦੀ ਤੇ ਬੈਠਣਾ ਸੀ, ਤਾਂ ਵਾਰੀ ਆਉਂਦੀ ਆ ਗੱਦੀ ਤੇ ਬੈਠਣ ਦੀ ਕੰਵਰ ਸ਼ੇਰ ਸਿੰਘ ਦੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਤੇ ਮਹਾਰਾਣੀ ਮਹਿਤਾਬ ਕੌਰ ਦੀ ਕੁੱਖ ਤੋਂ ਹੋਇਆ ਸੀ। ਹੁਣ ਡੋਗਰੇ ਭਰਾ ਦੇਖੋ, ਪਹਿਲਾਂ ਉਹਨਾਂ ਨੇ ਕੰਵਰ ਨੌ ਨਿਹਾਲ ਸਿੰਘ ਨੂੰ ਖਤਮ ਕੀਤਾ, ਹੁਣ ਉਹ ਕੰਵਰ ਸ਼ੇਰ ਸਿੰਘ ਨੂੰ ਚਾਹੁੰਦੇ ਨੇ ਕਿ ਉਹ ਗੱਦੀ ਤੇ ਬੈਠ ਜਾਵੇ। ਹੁਣ ਉਹ ਚਾਹੁੰਦੇ ਨੇ ਕਿ ਕੰਵਰ ਸ਼ੇਰ ਸਿੰਘ ਗੱਦੀ ਤੇ ਬੈਠ ਜਾਵੇ, ਪਰ ਹੁਣ ਉਸ ਦਾ ਵਿਰੋਧ ਕਰਦੀ ਆ ਚੰਦ ਕੌਰ। ਚੰਦ ਕੌਰ ਕੌਣ ਸੀ? ਮਹਾਰਾਜਾ ਖੜਕ ਸਿੰਘ ਦੀ ਵਿਧਵਾ ਪਤਨੀ ਜਾਂ ਕੰਵਰ ਨੌ ਨਿਹਾਲ ਸਿੰਘ ਦੀ ਮਾਤਾ। ਕਿਉਂਕਿ ਇੱਥੇ ਹੁਣ ਗੱਲ ਸਮਝਣੀ ਪੈਣੀ ਆਪਾਂ ਨੂੰ, ਜਦੋਂ ਕੰਵਰ ਨੌ ਨਿਹਾਲ ਸਿੰਘ ਦੀ ਡੈਥ ਹੁੰਦੀ ਆ, ਹੁਣ ਆਪਾਂ ਨੂੰ ਇੱਕ ਚੀਜ਼ ਦੇਖਣੀ ਪੈਣੀ ਹੈ ਇੱਥੇ, ਜਦੋਂ ਕੰਵਰ ਨੌ ਨਿਹਾਲ ਸਿੰਘ ਦੀ ਮੌਤ ਹੋਈ ਤਾਂ ਉਸ ਸਮੇਂ ਜਿਹੜੀ ਉਹਨਾਂ ਦੀ ਪਤਨੀ ਸੀ ਨਾਨਕੀ, ਉਹ ਮਾਂ ਬਣਨ ਵਾਲੀ ਸੀ। ਕੰਵਰ ਨੌ ਨਿਹਾਲ ਸਿੰਘ ਦੀ ਮੌਤ ਹੋ ਗਈ, ਡੋਗਰਿਆਂ ਨੇ ਉਹਦੀ ਜਗ੍ਹਾ ਖੜ੍ਹਾ ਕਰਤਾ ਲਿਆ ਕੇ ਕੰਵਰ ਸ਼ੇਰ ਸਿੰਘ ਨੂੰ। ਪਰ ਇਸ ਦਾ ਵਿਰੋਧ ਕਰਦੀ ਆ ਚੰਦ ਕੌਰ, ਕੰਵਰ ਨੌ ਨਿਹਾਲ ਸਿੰਘ ਦੀ ਮਾਤਾ। ਉਸ ਦੇ ਵਿਰੋਧ ਦੇ ਕਾਰਨ ਜਾਂ ਸੰਧੇਵਾਲੀਆ ਭਰਾਵਾਂ ਦੇ ਵਿਰੋਧ ਦੇ ਕਾਰਨ ਉਹ ਸਾਰੇ ਆਪਣੇ ਫੈਸਲੇ ਤੋਂ ਪਿੱਛੇ ਹਟਦੇ ਨੇ ਅਤੇ ਸਾਰਿਆਂ ਦੀ ਸਲਾਹ ਦੇ ਨਾਲ ਗੱਦੀ ਤੇ ਬਿਠਾਇਆ ਜਾਂਦਾ ਚੰਦ ਕੌਰ ਨੂੰ। ਪਰ ਇੱਥੇ ਇੱਕ ਇਹ ਚੀਜ਼ ਧਿਆਨ ਦੇਣੀ ਪੈਣੀ ਆ, ਬਿਠਾਇਆ ਵੀ ਜਾਂਦਾ ਸ਼ਰਤਾਂ ਦੇ ਨਾਲ।
ਸ਼ਰਤਾਂ ਕਿਹੜੀਆਂ ਸੀ? ਵੀ ਜੇ ਜਿਹੜੀ ਕੰਵਰ ਨੌ ਨਿਹਾਲ ਸਿੰਘ ਦੀ ਵਿਧਵਾ ਨਾਨਕੀ, ਜਿਹੜੀ ਉਸ ਸਮੇਂ ਮਾਂ ਬਣਨ ਵਾਲੀ ਸੀ, ਵੀ ਜੇ ਤਾਂ ਉਹ ਇੱਕ ਮੁੰਡੇ ਨੂੰ ਜਨਮ ਦਿੰਦੀ ਆ ਤਾਂ ਗੱਦੀ ਦਾ ਵਾਰਸ ਉਸ ਨੂੰ ਮੰਨ ਲਿਆ ਜਾਵੇਗਾ, ਪਰ ਜੇ ਉਸਦੇ ਕੁੜੀ ਹੋਈ ਤਾਂ ਫਿਰ ਸਾਰੇ ਸਰਦਾਰ ਬੈਠ ਕੇ ਫੈਸਲਾ ਲੈਣਗੇ ਕਿ ਗੱਦੀ ਦਾ ਵਾਰਸ ਕੌਣ ਹੋਏਗਾ। ਹੁਣ ਇੱਥੇ ਦੋ ਧੜੇ ਬਣ ਗਏ। ਇੱਕ ਧੜਾ ਬਣ ਗਿਆ ਕੰਵਰ ਸ਼ੇਰ ਸਿੰਘ ਦਾ, ਦੂਸਰਾ ਧੜਾ ਬਣ ਗਿਆ ਚੰਦ ਕੌਰ ਦਾ। ਡੋਗਰੇ ਭਰਾ, ਇੱਕ ਭਰਾ ਚੰਦ ਕੌਰ ਵੱਲ ਤੇ ਇੱਕ ਭਰਾ ਕੰਵਰ ਸ਼ੇਰ ਸਿੰਘ ਵੱਲ। ਹੁਣ ਉਹਨਾਂ ਦਾ ਦੇਖੋ, ਇਹ ਦੋ ਚੀਜ਼ਾਂ ਨੇ, ਦੋਨਾਂ ਦੇ ਵਿੱਚੋਂ ਕੋਈ ਵੀ ਗੱਦੀ ਤੇ ਬੈਠਦਾ, ਚਾਹੇ ਕੰਵਰ ਨੌ ਨਿਹਾਲ ਸਿੰਘ ਤੋਂ ਬਾਅਦ ਉਸ ਦੀ ਮਾਤਾ ਚੰਦ ਕੌਰ ਗੱਦੀ ਤੇ ਬੈਠਦੀ ਤਾਂ ਉਸ ਦਾ ਸਰਪ੍ਰਸਤ ਵੀ ਡੋਗਰਾ ਭਰਾ ਹੋਣਾ ਸੀ। ਜੇ ਉਸ ਤੋਂ ਬਿਨਾਂ ਕੰਵਰ ਸ਼ੇਰ ਸਿੰਘ ਨੂੰ ਬਣਾ ਦਿੱਤਾ ਜਾਂਦਾ ਤਾਂ ਉਸ ਦਾ ਵੀ ਦੂਸਰਾ ਭਰਾ ਉਸ ਦਾ ਸਰਪ੍ਰਸਤ ਹੋਣਾ ਸੀ। ਹੁਣ ਦੇਖਣ ਵਾਲੀ ਗੱਲ ਇੱਕ ਇਹ ਆ ਵੀ ਗੱਦੀ ਤੇ ਕੋਈ ਵੀ ਬੈਠੇ, ਉਸ ਦਾ ਫਾਇਦਾ ਲੈਣਗੇ ਡੋਗਰੇ ਭਰਾ। ਇੱਥੇ ਇੱਕ ਇਹ ਚੀਜ਼ ਦੇਖਣੀ ਪੈਣੀ ਆ, ਇਹ ਡੋਗਰੇ ਭਰਾ ਮਹਾਰਾਜਾ ਰਣਜੀਤ ਸਿੰਘ ਦੇ ਜਿਉਂਦੇ ਜਿਉਂਦੇ ਜਦੋਂ ਨੌਕਰੀ ਕਰਨ ਲਈ ਆਏ ਤਾਂ ਉਸ ਸਮੇਂ ਇਹਨਾਂ ਦੀ ਤਨਖਾਹ ਸੀ 3 ਰੁਪਏ। ਇੱਕ 3 ਰੁਪਏ ਦੀ ਨੌਕਰੀ ਕਰਦੇ ਕਰਦੇ ਇਹ ਭਰਾ ਪੂਰੇ ਮਹਾਰਾਜੇ ਦੇ ਪਰਿਵਾਰ ਨੂੰ ਖਤਮ ਕਰਕੇ ਰਾਜਗੱਦੀ ਤੇ ਬੈਠਣ ਦੇ ਸੁਪਨੇ ਦੇਖਣ ਲੱਗੇ। ਕਹਿੰਦੇ ਇਹਨਾਂ ਬਾਰੇ ਅਕਾਲੀ ਫੂਲਾ ਸਿੰਘ ਨੇ ਬਹੁਤ ਵਾਰ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਕਿ ਇਹ ਬੰਦੇ ਭਰੋਸੇ ਦੇ ਲਾਇਕ ਨਹੀਂ, ਪਰ ਉਹ ਗੱਲਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਸਮਿਆਂ ਦੇ ਵਿੱਚ ਤਾਂ ਹੱਸ ਕੇ ਟਾਲ ਦਿੱਤਾ, ਪਰ ਇਹੀ ਡੋਗਰੇ ਭਰਾ ਬਾਅਦ ਦੇ ਵਿੱਚ ਸਿੱਖ ਰਾਜ ਦੇ ਪਤਨ ਦਾ ਕਾਰਨ ਬਣੇ, ਜਾਂ ਆਪਾਂ ਕਹਿ ਸਕਦੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨੂੰ ਖਤਮ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਸੀ ਇਹਨਾਂ ਭਰਾਵਾਂ ਦਾ। ਇੱਕ ਉਹ ਭਰਾ ਜਿਹੜੇ ਨੌਕਰੀ ਕਰਨ ਆਏ ਪਰ ਰਾਜਗੱਦੀ ਦੇ ਸੁਪਨੇ ਦੇਖਣ ਲੱਗੇ। ਚਲੋ ਅੱਗੇ ਆਉਂਦੇ ਹਾਂ ਆਪਾਂ। ਅੱਗੇ ਆ ਕੇ 2 ਕੁ ਮਹੀਨਿਆਂ ਦੇ ਬਾਅਦ ਇਹ ਦੋਨੋਂ ਧੜੇ ਆਪਸ ਦੇ ਵਿੱਚ ਸਾਹਮਣੇ ਹੋ ਜਾਂਦੇ ਨੇ ਅਤੇ ਮਹਾਰਾਣੀ ਚੰਦ ਕੌਰ ਨੂੰ ਗੱਦੀ ਤੋਂ ਲਾਹ ਦਿੱਤਾ ਜਾਂਦਾ, ਉਸ ਦੀ ਜਗ੍ਹਾ ਬਿਠਾਇਆ ਜਾਂਦਾ ਕੰਵਰ ਸ਼ੇਰ ਸਿੰਘ ਨੂੰ ਤੇ ਉਸ ਦਾ ਸਰਪ੍ਰਸਤ ਲੱਗਦਾ ਧਿਆਨ ਸਿੰਘ। ਹੁਣ ਇੱਥੇ ਇੱਕ ਗੱਲ ਦੇਖਣ ਵਾਲੀ ਆ, ਮੈਂ ਆਪਣੀ ਪਹਿਲੀ ਭਾਗ ਦੇ ਵਿੱਚ ਕਿਹਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕਿਵੇਂ ਇੱਕ ਭਰਾ ਮਾਰੂ ਜੰਗ ਸ਼ੁਰੂ ਹੋਈ ਆ।
ਪੁੱਤ ਦੇ ਹੱਥੋਂ ਪਿਓ ਨੂੰ ਕਤਲ ਕਰਵਾ ਦਿੱਤਾ ਗਿਆ, ਨੌ ਨਿਹਾਲ ਸਿੰਘ ਦੇ ਹੱਥੋਂ ਆਪਾਂ ਕਹਿ ਸਕਦੇ ਹਾਂ ਖੜਕ ਸਿੰਘ ਨੂੰ, ਕਿਉਂਕਿ ਉਸ ਨੂੰ ਕੈਦ ਕਰਨ ਵੇਲੇ ਉਹ ਵੀ ਨਾਲ ਸੀ। ਪਰ ਇੱਥੇ ਇੱਕ ਗੱਲ ਹੁਣ ਹੋਰ ਆ ਗਈ ਨਾ, ਲੜੀ ਵਾ ਲੜੀ। ਡੋਗਰੇ ਭਰਾਵਾਂ ਨੂੰ ਤਾਂ ਇਹ ਲੱਗਦਾ ਸੀਗਾ ਕਿ ਅਸੀਂ ਤਿੰਨ ਥੰਮ ਜਾਣ ਤੋਂ ਬਾਅਦ ਅਸੀਂ ਇੱਥੇ ਕਾਬਜ਼ ਹੋ ਜਾਵਾਂਗੇ। ਤਿੰਨ ਥੰਮ ਕਿਹੜੇ ਸੀ? ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੀ ਮੌਤ ਚਲੋ ਬਿਮਾਰੀ ਦੇ ਕਾਰਨ ਹੋ ਗਈ। ਉਸ ਤੋਂ ਬਾਅਦ ਕੰਵਰ ਨੌ ਨਿਹਾਲ ਸਿੰਘ ਜਾਂ ਉਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਖੜਕ ਸਿੰਘ। ਫਿਰ ਉਸ ਤੋਂ ਬਾਅਦ ਚੰਦ ਕੌਰ ਬੈਠੇ ਗੱਦੀ ਤੇ, ਉਹਨਾਂ ਨੂੰ ਵੀ ਲਾਹ ਦਿੱਤਾ ਗਿਆ। ਹੁਣ ਵਾਰੀ ਆਉਂਦੀ ਹੈ ਕੰਵਰ ਨੌ ਨਿਹਾਲ ਸਿੰਘ ਦੀ। ਹੁਣ ਇੱਕ ਗੱਲ ਧਿਆਨ ਦੇਖਣ ਯੋਗ ਆ ਵੀ ਕਿਵੇਂ ਭਰਾ ਦੇ ਹੱਥੋਂ ਜਾਂ ਖੂਨ ਦੇ ਹੱਥੋਂ ਖੂਨ ਦਾ ਕਤਲ ਹੋਇਆ। ਜਦੋਂ ਸ਼ੇਰ ਸਿੰਘ ਗੱਦੀ ਤੇ ਬੈਠਦਾ ਤਾਂ ਕੁਝ ਸਮੇਂ ਬਾਅਦ ਇਹ ਭਰਾ ਉਹਨੂੰ ਕਹਿੰਦੇ ਨੇ, ਉਸਦੇ ਕੰਨ ਭਰਨੇ ਸ਼ੁਰੂ ਕਰ ਦਿੰਦੇ ਨੇ ਕਿ ਜੇ ਕੰਵਰ ਨੌ ਨਿਹਾਲ ਸਿੰਘ ਦੀ ਵਿਧਵਾ ਨਾਨਕੀ, ਜੇ ਉਸਦੇ ਘਰ ਲੜਕਾ ਪੈਦਾ ਹੋ ਗਿਆ ਤਾਂ ਇਸ ਗੱਦੀ ਤੋਂ ਉਸ ਨੂੰ ਉਤਾਰ ਦਿੱਤਾ ਜਾਏਗਾ ਅਤੇ ਵਾਰਿਸ ਬਣੇਗਾ ਕੰਵਰ ਨੌ ਨਿਹਾਲ ਸਿੰਘ ਦਾ ਲੜਕਾ। ਕੰਨ ਭਰਨ ਤੋਂ ਬਾਅਦ ਇੱਥੇ ਕਹਿੰਦੇ ਕੰਵਰ ਸ਼ੇਰ ਸਿੰਘ ਡੋਗਰੇ ਨੂੰ ਕਹਿੰਦਾ ਕਿ ਤੁਸੀਂ ਮੇਰੇ ਵਜ਼ੀਰ ਹੋ, ਇਸ ਦਾ ਤੁਸੀਂ ਕੁਝ ਹੱਲ ਸੋਚੋ। ਹੁਣ ਉਹਨਾਂ ਨੂੰ ਕੀ ਚਾਹੀਦਾ ਸੀ? ਕਹਿੰਦੇ ਨਹੀਂ ਹੁੰਦੇ, ਅੰਨ੍ਹਾ ਕੀ ਭਾਲੇ ਦੋ ਅੱਖਾਂ। ਉਹ ਮਹਿਲਾਂ ਦੇ ਵਿੱਚ ਜਿਹੜੀਆਂ ਦਾਸੀਆਂ ਸੀ ਉਸ ਸਮੇਂ, ਜਾਂ ਦਾਈਆਂ ਕਹਿ ਸਕਦੇ ਹਾਂ, ਵੱਖ-ਵੱਖ ਇਤਿਹਾਸਕਾਰਾਂ ਦੇ ਵੱਖ-ਵੱਖ ਮਤ ਨੇ, ਪਰ ਜੋ ਮੈਂ ਪੜ੍ਹਿਆ ਮੈਂ ਉਹ 'ਚੋਂ ਇਹ ਦੱਸਦਾ ਕਿ ਉਹਨਾਂ ਦਾਈਆਂ ਦੇ ਹੱਥੋਂ ਨਾਨਕੀ ਨੂੰ ਥੋੜ੍ਹੀ-ਥੋੜ੍ਹੀ ਕਰਕੇ ਜ਼ਹਿਰ ਦਿੱਤੀ ਜਾਣ ਲੱਗਦੀ ਆ ਅਤੇ ਕੁਝ ਸਮਾਂ ਬਿਮਾਰ ਰਹਿਣ ਤੋਂ ਬਾਅਦ ਨਾਨਕੀ ਦੀ ਵੀ ਮੌਤ ਹੋ ਜਾਂਦੀ ਆ। ਹੁਣ ਇਹ ਦੇਖੋ, ਕੰਵਰ ਨੌ ਨਿਹਾਲ ਸਿੰਘ ਦੀ ਮੌਤ, ਖੜਕ ਸਿੰਘ ਦੀ ਮੌਤ, ਚੰਦ ਕੌਰ ਨੂੰ ਗੱਦੀ ਤੇ ਬਿਠਾ ਕੇ ਲਾਹ ਦਿੱਤਾ ਗਿਆ ਅਤੇ ਨੌ ਨਿਹਾਲ ਸਿੰਘ ਦੀ ਵਿਧਵਾ ਬੀਬੀ ਨਾਨਕੀ ਨੂੰ ਵੀ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਬਾਕੀ ਗੱਲ ਕਰਾਂਗੇ ਆਪਾਂ ਅਗਲੇ ਭਾਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।